ਭਾਈ ਗੁਰਦਾਸ ਜੀ ਇੱਕ ਗੰਗੂ ਤੇਲੀ ਇੱਕ ਵਿਦਵਾਨ ਦੀ ਉਦਾਹਰਨ ਦਿੰਦੇ, ਕਹਿੰਦੇ ਬੜੇ ਉਹਨੇ ਇੱਕ ਵਿਦਵਾਨ ਗੱਡਾ ਭਰਿਆ ਉਹਦਾ ਗ੍ਰੰਥਾਂ ਦਾ, ਕਹਿੰਦਾ ਮੇਰੇ ਜਿੱਡਾ ਗਿਆਨੀ ਕੋਈ ਨਹੀਂ ਦੁਨੀਆ ਤੇ, ਹੰਕਾਰ ਹੈ, ਹਉਮੈ ਹੈ ਉਹਦੇ ਅੰਦਰ, ਗਿਆਨੀ ਕੋਈ ਨਹੀਂ ਦੁਨੀਆ ਤੇ, ਆਓ ਮੇਰੇ ਨਾਲ ਚਰਚਾ ਕਰੋ ਬਹਿ ਕੇ, ਆਓ ਮੇਰੇ ਨਾਲ ਬਹਿਸਬਾਜ਼ੀ ਕਰੋ ਰੱਬ ਦੇ ਨਾਂ ਦੀ। ਹੁਣ ਰਾਜਾ ਸੋਚਦਾ ਹੈ ਵੀ ਐਡਾ ਵਿਦਵਾਨ ਕਿਹੜਾ ਹੋਵੇ ਕੋਈ, ਐਦਾਂ ਕਰਦੇ ਆ ਤੇਲੀ ਗੰਗੂ ਨੂੰ ਬਿਠਾ ਦਿੰਦੇ ਆ, ਜੇ ਹਾਰ ਗਿਆ ਤਾਂ ਕਹਾਂਗੇ ਮੂਰਖ ਹੈ, ਇਹਨੂੰ ਕੀ ਪਤਾ, ਜੇ ਹਾਰ ਗਿਆ ਤਾਂ ਮੂਰਖ ਹੈ। ਹੁਣ ਉਹਦੇ ਨਾਲ ਬਹਿਸਬਾਜ਼ੀ ਕਰਨ ਬਿਠਾਤਾ। ਤੇ ਉਸ ਵੇਲੇ ਉਹਨੇ ਆਪਣੀਆਂ ਪੰਜੇ ਉਂਗਲਾਂ ਵਿਖਾਈਆਂ ਉਸ ਵਿਦਵਾਨ ਨੇ, ਪੰਜ ਉਂਗਲਾਂ। ਤੇ ਉਹ ਗੰਗੂ ਨੇ ਆਖਿਆ ਕਿ ਕਿਤੇ ਮੈਨੂੰ ਕਹਿੰਦਾ ਵੀ ਤੇਰੇ ਥੱਪੜ ਮਾਰੂ, ਉਹਦਾ ਆਪਣਾ ਹਿਸਾਬ ਕਿਤਾਬ ਹੈ। ਉਹਨੇ ਏਦਾਂ ਮੁੱਠੀ ਵਿਖਾ ਦਿੱਤੀ ਵੀ ਜੇ ਥੱਪੜ ਮਾਰੇਗਾ ਮੈਂ ਮੁੱਕਾ ਮਾਰੂੰਗਾ ਤੇਰੇ। ਹੁਣ ਉਹਦੇ ਕਹਿਣ ਦਾ ਅਰਥ ਸੀ, ਜਿਹੜਾ ਉਹ ਵਿਦਵਾਨ ਬਣਿਆ ਉਹ ਕਹਿ ਰਿਹਾ ਬਈ ਸੰਸਾਰ ਜਿਹੜਾ ਹੈ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਹੈ। ਉਹਨੇ ਅੱਗੋਂ ਮੁੱਕਾ ਵਿਖਾ ਦਿੱਤਾ। ਹੁਣ ਪੰਡਤ ਨੇ ਅਰਥ ਕਰ ਲਿਆ ਵੀ ਇਹ ਕਹਿੰਦਾ ਵੀ ਤੱਤ ਭਾਵੇਂ ਪੰਜ ਨੇ, ਪਰ ਵਾਹਿਗੁਰੂ ਨੂੰ ਵਾਹਿਗੁਰੂ ਨੇ ਨਾ ਪੰਜਾਂ ਨੂੰ ਇਕੱਠੇ ਕਰ ਦਿੱਤਾ। ਏਦਾਂ ਇਕੱਠੇ ਕਰਕੇ ਦੁਨੀਆ ਰਚ ਦਿੱਤੀ ਹੈ, ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ, ਏਦਾਂ ਦੁਨੀਆ ਰਚ ਦਿੱਤੀ। ਸੋ ਉੱਥੇ ਉਸ ਵਿਦਵਾਨ ਨੂੰ ਹਾਰਨਾ ਪਿਆ, ਕਹਿਣ ਲੱਗਾ ਵੀ ਬਹੁਤ ਵੱਡਾ ਗਿਆਨੀ ਤੁਹਾਡੇ ਨਗਰ ਦੇ ਵਿੱਚ ਰਹਿੰਦਾ, ਬਹੁਤ ਵੱਡਾ ਗਿਆਨੀ। ਆਪਣੇ ਮਨ ਦੇ ਨਾਲ ਹੀ ਹਿਸਾਬ ਲਾ ਲਿਆ, ਇੱਕ ਮੂਰਖ ਦੇ ਕੋਲੋਂ ਹਾਰ ਗਿਆ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। ਹੰਕਾਰੀ ਪੁਰਸ਼ ਦਾ ਇਦਾਂ ਹੀ ਭਈ ਹੋਇਆ ਕਰਦਾ, ਹਉਮੈ ਵਾਲੇ ਦਾ ਇਦਾਂ ਹੀ ਹੋਇਆ ਕਰਦਾ, ਬਹੁਤਾ ਹੰਕਾਰ ਛੇਤੀ ਹੀ ਉਹ ਮਾਰ ਖਾ ਜਾਂਦਾ। ਜਿਹਨੂੰ ਵਾਹਿਗੁਰੂ ਤੇ ਭਰੋਸਾ ਹੁੰਦਾ ਉਹ ਤਰ ਜਾਂਦਾ। ਐਸੀ ਮਾਧੋ ਖਿੰਚ ਤਣੀ ਤੋਰੀ ਨਾ ਟੁੱਟੈ, ਕੋਈ ਤੋੜਨਾ ਚਾਹਵੇ, ਤੋੜਨਾ ਸੰਸਾਰ ਚਾਹੁੰਦਾ ਹੈ, ਤਾਨਿਆਂ ਮਿਹਣਿਆਂ ਦੇ ਨਾਲ ਛੋਰੀ ਨਾ ਛੁੱਟੈ, ਛਡਾਉਣੀ ਚਾਹੁੰਦੀ ਹੈ। ਸਾਡਾ ਮਨ ਛਡਾਉਣਾ ਚਾਹੁੰਦਾ, ਭੱਜਣਾ ਚਾਹੁੰਦਾ ਹੈ। ਐਸੀ ਮਾਧੋ ਖਿੰਚ ਤਣੀ, ਐਸੀ ਖਿੱਚ ਕੇ ਜਿਹੜੀ ਡੋਰੀ ਹੈ ਇਦਾਂ ਤਣ ਲਈ ਵੀ ਟੁੱਟੀ ਨਾ ਮੁੜ ਕੇ। ਕਮਾਨ ਦੇ ਉੱਤੇ ਉਹ ਡੋਰੀ ਤਣੀ ਹੁੰਦੀ ਹੈ, ਤਾਂ ਹੀ ਤੀਰ ਦੋ ਦੋ ਕਿਲੋਮੀਟਰ ਤੇ ਜਾ ਕੇ ਡਿੱਗਦੇ।